ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ, ਜਿਹੜਾ ਕਿ ਇੱਕ ਪੁਰਾਣਾ ਐਸਾ ਬੰਦਾ ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਉਹਦਾ ਵੀਡੀਓ ਮੇਰੇ ਹੱਥ ਦੇ ਵਿੱਚ ਹੈ, ਜਿਹੜਾ ਕਿ Ranjit singh dhadrian wale ਤੇ ਲੱਗੇ ਇਲਜ਼ਾਮਾਂ ਨੂੰ, ਜਿਹੜੇ ਇਲਜ਼ਾਮ ਲੱਗੇ ਨੇ ਕੁੜੀ ਦੇ, ਉਹਨਾਂ ਨੂੰ ਬਿਲਕੁਲ ਢਹਿ ਢੇਰੀ ਕਰ ਦਿੱਤਾ ਹੈ, ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਉਹ ਬਿਆਨ ਕਿਹੜਾ ਤੁਸੀਂ ਸੋਚਦੇ ਹੋਵੋਗੇ। ਦਰਅਸਲ ਇਹ ਜਿਹੜਾ ਬਿਆਨ ਹੈ, ਤੁਹਾਨੂੰ ਮੈਂ ਇੱਕ ਕੁੜੀ ਦੀ ਆਵਾਜ਼ ਹੈ ਜਿਹੜੀ, ਉਹ ਕੀ ਕਹਿੰਦੀ, ਉਹਦਾ ਵੀਡੀਓ ਦਿਖਾਉਣ ਜਾ ਰਿਹਾ। ਉਸ ਕੁੜੀ ਨੇ ਬਹੁਤ ਵੱਡੀ ਜਿਹੜੀ ਗੱਲ ਕਹੀ ਹੈ, ਤਾਂ ਉਹਦੇ ਬੰਨਿਓ ਵੀ ਇੱਕ ਬਹੁਤ ਵੱਡੀ ਹੈਰਾਨੀ ਵਾਲੀ ਗੱਲ ਹੈ ਜਿਹੜੀ ਕਿ ਹੋਸ਼ ਉਡਾ ਦਿੰਦੀ ਹੈ। ਪਰ ਪਹਿਲਾ ਨੰਬਰ ਜਿਹੜੇ ਇਹ ਬਿਆਨ ਨੇ, ਇਹ ਦੋਵੇਂ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਸੁਣਾਉਣ ਜਾ ਰਿਹਾ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ, ਬਹੁਤ ਸਾਰੇ ਮੁਲਕਾਂ ਦੇ ਵਿੱਚ ਫੋਲੋਵਰਸ ਦਾ ਦਿਲ ਟੁੱਟ ਜਾਣਾ ਜਿਹੜਾ ਕਿ ਇਹ ਬਿਆਨ ਹੈ, ਕਿਉਂਕਿ ਬਹੁਤ ਸਾਰੇ ਲੋਕ ਜੁੜੇ ਆ ਸੰਤ Ranjit singh dhadrian wale ਦੇ ਨਾਲ। ਔਰ ਜਿਹੜਾ ਇਹ ਬਿਆਨ ਹੈ, ਇਹ ਦਰਅਸਲ ਜਿਹੜੇ ਲੱਗੇ ਇਲਜ਼ਾਮਾਂ ਨੂੰ ਬਿਲਕੁਲ ਸਿਰੇ ਤੋਂ ਖਾਰਜ ਕਰ ਦਿੰਦੇ ਨੇ, ਕਿਉਂਕਿ Ranjit singh dhadrian wale ਨੂੰ ਅਕਸਰ ਤੁਸੀਂ ਪਹਿਲਾਂ ਵੀ ਸੁਣੀ ਹੈ ਇਹ ਗੱਲ, ਸ਼ਾਇਦ ਨਹੀਂ ਸੁਣੀ ਹੋਣੀ ਜਾਂ ਸੁਣੀ ਹੋਣੀ, ਪਰ ਜਿਹੜਾ ਇਸ ਬੰਦੇ ਦਾ ਦਾਅਵਾ ਹੈ, ਉਹ ਐਸਾ ਦਾਅਵਾ, ਬੰਦਾ ਵੀ ਉਹ ਜਿਹੜਾ ਕਿ ਅਕਸਰ ਤੁਸੀਂ ਸਾਰੇ ਲੋਕ ਉਹਨੂੰ ਜਾਣਦੇ ਹੋ, ਉਹਦਾ ਚਿਹਰਾ, ਉਹਦੀ ਆਵਾਜ਼ ਤੁਸੀਂ ਸਾਰੇ ਪਹਿਚਾਣਦੇ ਹੋ, ਕਿਉਂਕਿ ਅਕਸਰ ਇਹ ਬੰਦਾ ਜਿਹੜਾ ਬਹੁਤ ਹੀ ਮਸ਼ਹੂਰ ਹੈ, ਬਹੁਤ ਵੱਡਾ ਯਾਨੀ ਇੱਕ ਚਿਹਰਾ ਕਹਿ ਸਕਦੇ ਆ, ਜਿਹੜਾ Ranjit singh dhadrian wale ਤੇ ਇੱਕ ਐਸੀ ਟਿੱਪਣੀ ਕਰ ਦਿੱਤੀ ਹੈ, ਸਿਰੇ ਤੋਂ ਖਾਰਜ, ਇਹ ਕੇਸ ਵੀ ਹੋ ਸਕਦਾ। ਕਿਉਂ? ਕਿਉਂਕਿ ਦਰਅਸਲ ਉਹ ਬਿਆਨ ਹੀ ਐਸਾ। ਪਹਿਲਾਂ ਮੈਂ ਤੁਹਾਨੂੰ ਇਹਦਾ ਬਿਆਨ ਹੀ ਸੁਣਾਉਣਾ, ਉਸ ਤੋਂ ਬਾਅਦ ਜਿਹੜੇ ਕੁੜੀ ਨੇ ਕਿਹਾ ਉਹ ਵੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਇਸੇ ਵੀਡੀਓ ਦੇ ਵਿੱਚ, ਸੁਣੋ।
ਇਲਜ਼ਾਮ ਲੱਗ ਜਾਂਦੇ ਨੇ, ਚੰਦ ਤੇ ਵੀ ਦਾਗ ਲੱਗਾ ਹੋਇਆ ਹੈ, ਪਰ ਇਲਜ਼ਾਮ ਸੱਚ ਵਿੱਚ ਤਬਦੀਲ ਨਹੀਂ ਹੁੰਦੇ ਹੁੰਦੇ। ਹਾਲੇ ਬਹੁਤ ਕੁਝ ਹੋਣਾ ਹੈ। ਤੇ ਮੈਂ ਇੱਥੇ ਇੱਕ ਬੇਨਤੀ ਹੋਰ ਕਰਨੀ ਹੈ। ਬਹੁਤੇ ਸੱਜਣਾਂ ਨੇ ਕੱਲ ਫੋਨ ਕੀਤੇ ਕਿ ਤੁਸੀਂ ਏਦਾਂ ਕਿਉਂ ਕਹਿਤਾ, ਤੁਸੀਂ ਏਦਾਂ ਕਹਿਣਾ ਸੀ, ਢੱਡਰੀਆਂ ਵਾਲਾ ਤਾਂ ਬਲਾਤਕਾਰੀ ਹੈ। ਅੱਛਾ, ਇਹਨਾਂ ਲੋਕਾਂ ਦੀ ਮੈਂ ਕਰਤੂਤ ਦੱਸਣੀ ਹੈ। ਇੱਕ ਪਾਸੇ ਕਹਿਣਗੇ ਢੱਡਰੀਆਂ ਵਾਲਾ ਬਲਾਤਕਾਰੀ, ਦੂਜੇ ਪਾਸੇ ਕਹਿਣਗੇ ਖੁਸਰਾ। ਹੁਣ ਕੋਈ ਇਹਦਾ ਮੂੰਹ ਸਿਰ ਹੈ? ਜੇ ਖੁਸਰਾ ਹੈ ਤਾਂ ਬਲਾਤਕਾਰੀ ਕਿੱਦਾਂ ਹੋ ਗਿਆ? ਜੇ ਬਲਾਤਕਾਰੀ ਹੈ ਤਾਂ ਖੁਸਰਾ ਕਿੱਦਾਂ ਹੋ ਗਿਆ? ਖੁਸਰਾ ਤਾਂ ਬਲਾਤਕਾਰ ਕਰ ਨਹੀਂ ਸਕਦਾ। ਜਾਣੀ ਕਿ ਆਹ ਸਾਡੀ ਔਕਾਤ ਹੈ, ਸੱਚ ਨੂੰ ਅੱਖਾਂ ਤੋਂ ਪਰੋਖੇ ਨਹੀਂ ਕਰ ਸਕਦੇ। ਤੇ ਮੈਂ ਬਹੁਤ ਵੱਡੇ ਜਿਗਰੇ ਨਾਲ ਕਹਿਣਾ ਕਿ ਭਾਈ ਰਣਜੀਤ ਸਿੰਘ ਦੇ ਅਕਸ ਨੂੰ ਖਰਾਬ ਕੀਤਾ ਜਾ ਰਿਹਾ ਜਾਣ ਬੁੱਝ ਕੇ।
ਮੈਂ ਜਿਹੜੀ ਪਹਿਲਾਂ ਗੱਲ ਕਹੀ ਸੀ ਨਾ, ਭਾਈ Ranjit singh dhadrian ਵਾਲੇ ਕੇਸ ਵਿੱਚੋਂ ਬਰੀ ਨੇ, ਅੱਜ ਹੋ ਜਾਣ, ਕੱਲ ਹੋ ਜਾਣ, 6 ਮਹੀਨੇ ਬਾਅਦ ਹੋ ਜਾਣ।
ਬਿਲਕੁਲ ਸਹੀ ਗੱਲ ਹੈ ਵੀ ਜਿਹੜਾ Ranjit singh dhadrian ਵਾਲੇ ਨੂੰ ਕਈ ਲੋਕਾਂ ਵੱਲੋਂ ਕਿਹਾ ਗਿਆ। ਦਰਅਸਲ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸਿਆ ਵੀ ਹੈ ਕਿ Ranjit singh dhadrian ਵਾਲੇ ਦੇ ਖਿਲਾਫ ਇੱਕ ਬੰਦੇ ਦਾ ਕਮੈਂਟ ਆਇਆ ਤੇ ਮੈਨੂੰ ਕਮੈਂਟ ਪੜ੍ਹ ਕੇ ਬੜੀ ਸ਼ਰਮ ਆਈ। ਉਸ ਬੰਦੇ ਨੇ ਦਰਅਸਲ ਆਹੀ ਕਹਾਣੀ ਲਿਖੀ ਸੀ ਜਿਹੜੀ ਤੁਸੀਂ ਹੁਣ ਸੁਣੀ ਹੈ, ਗਿਆਨੀ ਬੂਟਾ ਸਿੰਘ ਸੀ ਇਹ। ਔਰ ਦੂਜਾ ਨੰਬਰ ਉਸ ਬੰਦੇ ਦੇ ਕਮੈਂਟ ਤੇ ਮੈਂ ਰਿਪਲਾਈ ਦਿੱਤਾ, ਮੈਂ ਉਹਨੂੰ ਕਿਹਾ ਕਿ ਇਹਦੇ ਸਬੂਤ ਮੇਰੇ ਤੱਕ ਪਹੁੰਚਾ, ਜਿਹੜਾ ਕਿ ਮੈਨੂੰ ਵੀ ਪਤਾ ਲੱਗੇ ਕਿ Ranjit singh dhadrian ਵਾਲਾ ਵਾਕਈ ਇਸ ਤਰ੍ਹਾਂ ਜਿਵੇਂ ਤੁਸੀਂ ਕਹਿ ਰਹੇ ਹੋ। ਪਰ ਦਰਅਸਲ ਬਹੁਤ ਸਾਰੇ ਜਿਹੜੇ ਲੋਕ ਨੇ ਉਹ Ranjit singh dhadrian ਵਾਲੇ ਨੂੰ ਹਰ ਪਾਸਿਓਂ ਹਰ ਐਂਗਲ ਤੋਂ ਟਾਰਗੇਟ ਕੀਤਾ ਜਾ ਰਿਹਾ। ਔਰ ਜਿਹੜੀ ਮੈਂ ਕੁੜੀ ਦੀ ਗੱਲ ਕਹੀ ਹੈ ਉਹ ਵੀ ਜਿਹੜੀ ਕਿ ਬੜੀ ਹੈਰਾਨੀ ਵਾਲੀ ਗੱਲ ਹੈ। ਉਸ ਕੁੜੀ ਦਾ ਬਿਆਨ ਕੀ ਹੈ? ਉਹ ਕਹਿੰਦੀ ਹੈ Ranjit singh dhadrian ਵਾਲੇ ਦੇ ਡੇਰੇ ਦੇ ਵਿੱਚ ਅਕਸਰ ਉਹ ਜਾਂਦੀ ਸੀ ਔਰ ਬਹੁਤ ਸਾਰਾ ਯਾਨੀ ਟਾਈਮ ਉਸਨੇ ਉਹਦੀ ਕਥਾ, ਉਹਨਾਂ ਦੀ ਵਿਚਾਰ, ਉਹਨਾਂ ਦੇ ਬਹੁਤ ਸਾਰੇ ਯਾਨੀ ਸੰਗਤਾਂ ਵੀ ਸੁਣੀਆਂ। ਪਰ ਉਸ ਕੁੜੀ ਦਾ ਜਿਹੜਾ ਬਿਆਨ ਆ ਜਾਂਦਾ ਹੈ, ਉਸ ਬਿਆਨ ਤੇ ਗੌਰ ਕਰਨ ਵਾਲੀ ਲੋੜ ਹੈ। ਬਹੁਤ ਸਾਰੇ ਲੋਕਾਂ ਨੂੰ ਉਸ ਗੱਲ ਤੇ ਅਮਲ ਵੀ ਕਰਨਾ ਚਾਹੀਦਾ। ਉਹਨੇ ਕੀ ਕਿਹਾ? ਕਹਿੰਦੀ Ranjit singh dhadrian ਵਾਲੇ ਜਿਹੜੇ ਸੰਤ ਨੇ, ਅਸੀਂ ਬਹੁਤ ਸਾਰਾ ਲੰਬਾ ਟਾਈਮ ਹੋ ਗਿਆ ਸਾਨੂੰ ਡੇਰੇ ਦੇ ਨਾਲ ਜੁੜਿਆ, ਬਹੁਤ ਸਾਰੇ ਸਾਲ ਹੋ ਗਏ, ਪਰ ਅਸੀਂ ਇੰਨੇ ਸਾਲਾਂ ਦੇ ਵਿੱਚ ਕਦੇ ਵੀ Ranjit singh dhadrian ਵਾਲੇ ਦੇ ਕਦੇ ਵੀ ਯਾਨੀ ਗਲਤ ਕੋਈ ਰਿਸ਼ਤੇ ਨਹੀਂ ਦੇਖੇ ਤੇ ਜਾਂ ਫਿਰ ਕੋਈ ਗਲਤ ਗੱਲ ਕਰਦਾ ਨਹੀਂ ਦੇਖਿਆ। ਤਾਂ ਉਸ ਕੁੜੀ ਬੰਨਿਓ ਇੱਕ ਬਹੁਤ ਵੱਡਾ ਯਾਨੀ ਖੁਲਾਸਾ ਕੀਤਾ ਗਿਆ। ਪਰ ਸਾਡੇ ਵਿੱਚ ਜਿਹੜੇ ਲੋਕ ਮੌਜੂਦ ਨੇ ਪੰਜਾਬ ਦੇ ਵਿੱਚ ਹੀ ਆ, ਦਰਅਸਲ ਕੋਈ ਬਾਹਰ ਦੇ ਲੋਕ ਨਹੀਂ, ਪੰਜਾਬ ਦੇ ਵਿੱਚ ਕੁਛ ਤਾਂ ਚੈਨਲ ਨੇ ਜਿਹੜੇ ਵੱਡੇ ਪੱਧਰ ਤੇ ਯਾਨੀ ਉਹਦਾ ਇੱਕ ਕੂੜ ਪ੍ਰਚਾਰ ਕਹਿ ਲਓ, ਉਹਦੇ ਵਿਰੁੱਧ ਜਿਹੜੀ ਮੁਹਿੰਮ ਸਿਰਜ ਰਹੇ ਨੇ, ਉਹ ਬਹੁਤ ਸਾਰੇ ਚੈਨਲ ਨੇ। ਇੱਕ ਕੈਨੇਡਾ ਦਾ ਚੈਨਲ ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਉਹਦਾ ਨਾਮ ਵਾਸੀ ਹੈ, ਜਿਹੜਾ ਅਕਸਰ ਢੱਡਰੀਆਂ ਵਾਲੇ ਸੰਤ ਦੇ ਖਿਲਾਫ ਹੈ। ਹੋਰ ਵੀ ਕਈ ਸਾਰੇ ਸਾਡੇ ਬੰਦੇ ਨੇ ਜਿਹੜੇ ਗੁਰਸਿੱਖ ਨੇ, ਬਹੁਤ ਸਾਰੇ ਬੰਦੇ ਨੇ ਜਿਹੜੇ ਉਹਦੇ ਵਿਰੁੱਧ ਯਾਨੀ ਪਤਾ ਹੀ ਨਹੀਂ ਕੀ ਬੋਲ ਦੇਣ, ਪਰ ਕਿਤੇ ਨਾ ਕਿਤੇ ਉਹ ਪ੍ਰਚਾਰਕ ਸਿੱਖ ਵੀ ਜਿਹੜੇ ਵਿਰੋਧੀ ਨੇ ਉਹ ਵੀ ਗੱਲ ਇਹ ਕਹਿੰਦੇ ਨੇ ਇੱਕ ਪਾਸੇ ਕਿ ਢੱਡਰੀਆਂ ਵਾਲੇ ਸੰਤ ਆ ਜਿਹੜੇ ਉਹ ਸੱਚੇ ਨੇ। ਕਿਉਂਕਿ ਕਈ ਜਿਵੇਂ ਦਾਦੂਵਾਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਵੀ ਸਾਡੇ ਲੱਖ ਚਾਹੇ ਮਤਭੇਦ ਹੋਣ, ਸਾਡੇ ਲੱਖ ਵਖਰੇਵੇਂ ਹੋਣ, ਪਰ ਸੰਤ Ranjit singh dhadrian ਵਾਲਾ ਇਸ ਤਰ੍ਹਾਂ ਦਾ ਗਲਤ ਕਰੈਕਟਰ ਹੈ ਜਿਹੜਾ ਉਹ ਨਹੀਂ ਕਰ ਸਕਦਾ। ਇਹ ਦਰਅਸਲ ਸਿਰੇ ਤੋਂ ਉਹਨਾਂ ਨੇ ਖਾਰਜ ਕੀਤਾ। ਮੈਂ ਆਪਣੇ ਤੌਰ ਤੇ ਕਹਿਣਾ, ਆਪਣੇ ਚੈਨਲ ਦੇ ਥਰੂ ਕਹਿਣਾ ਕਿ ਸੰਤ Ranjit singh dhadrian ਵਾਲਾ ਦਰਅਸਲ ਨਿਰਦੋਸ਼ ਨਿਕਲੂਗਾ।
ਕਿਉਂਕਿ ਹਾਲੇ ਤੱਕ ਕੋਈ ਐਡਾ ਵੱਡਾ ਕੇਸ ਹੋਵੇ, ਹਾਈਲਾਈਟ ਚਿਹਰਾ ਹੋਵੇ ਤੇ ਉਹਦਾ ਨਿਚੋੜ ਨਾ ਨਿਕਲੇ। ਇੱਕ ਗੱਲ ਸਮਝਣ ਦੀ ਲੋੜ ਹੈ, ਜਿਹੜਾ ਹਾਈ ਕੋਰਟ ਨੇ ਨਿਪਟਾਰੇ ਤੇ ਰੱਖਿਆ, ਨਿਪਟਾਰਾ ਮਤਲਬ ਇੱਕ ਕੇਸ ਥੰਮ ਚੁੱਕਿਆ, ਕੇਸ ਦੀ ਸੁਣਵਾਈ ਦੁਬਾਰਾ ਹੋ ਸਕਦੀ ਹੈ, ਕੋਈ ਕਹਿ ਨਹੀਂ ਸਕਦੇ, ਪਰ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਦਰਅਸਲ ਚੱਲ ਰਹੀ ਹੈ। ਪਰ Ranjit dhadrian wale ਦਰਅਸਲ ਇਹ ਬਰੀ ਨਿਕਲਣਗੇ, ਬਾਇੱਜ਼ਤ ਬਰੀ ਨਿਕਲਣਗੇ। ਪਰ ਜਿੰਨੇ ਤੁਸੀਂ ਢੱਡਰੀਆਂ ਵਾਲੇ ਨੂੰ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਜਿੰਨੇ ਪੰਜਾਬ ਦੇ ਵਿੱਚ ਜਾਂ ਫਿਰ ਬਾਹਰਲੇ ਮੁਲਕਾਂ ਤੱਕ ਜਿੰਨੇ ਤੁਸੀਂ Ranjit singh dhadrian wale ਸੰਤ ਨੂੰ ਚਾਹੁੰਦੇ ਹੋ, ਮੈਂ ਵੀ ਉਹਨਾਂ ਨੂੰ ਸਮਝਦਾ ਵੀ ਯਾਰ ਬੰਦਾ ਸਹੀ ਹੈ। ਤਾਂ ਇੱਕ ਮੈਂ ਤੁਹਾਡੇ ਨਾਲ ਵਾਅਦਾ ਵੀ ਕੀਤਾ ਸੀ, ਮੈਂ ਉਦੋਂ ਤੱਕ ਸੰਤ ਹੀ ਕਹੂੰਗਾ ਜਿੰਨਾ ਚਿਰ ਦੋਸ਼ ਨਹੀਂ ਲੱਗ ਜਾਂਦੇ, ਪਰ ਮੇਰਾ ਦਿਲ ਫਿਰ ਵੀ ਨਹੀਂ ਮੰਨਦਾ, ਬਿਲਕੁਲ ਦੋਸ਼ੀ ਨਹੀਂ ਹੈਗੇ, ਇਹ ਮੇਰਾ ਦਿਲ ਵੀ ਕਹਿੰਦਾ, ਕਿਉਂਕਿ ਜਿਹੜਾ ਦਿਲ ਗਵਾਹੀ ਭਰਦਾ ਗੱਲ ਉਹੀ ਸੱਚ ਹੁੰਦੀ ਆ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੇਕਰ ਤੁਹਾਡੀ ਜ਼ਮੀਰ ਜਾਗਦੀ ਹੈ, ਜਿੰਨੇ ਤੁਸੀਂ ਉਸ ਦੇ ਨਾਲ ਜੁੜੇ ਹੋ ਸੰਤਾਂ ਦੇ ਨਾਲ, ਇਹ ਵੀਡੀਓ ਨੂੰ ਉਹਨਾਂ ਲੋਕਾਂ ਦੇ ਮੂੰਹ ਤੇ ਮਾਰਨਾ ਜ਼ਰੂਰੀ ਹੈ ਜਿਹੜੇ ਲੋਕ ਉਹਨਾਂ ਦੇ ਖਿਲਾਫ ਏਜੰਡਾ ਚਲਾਉਂਦੇ ਨੇ, ਪੈਸੇ ਲੈ ਕੇ ਵੀ ਚਲਾ ਸਕਦੇ ਨੇ, ਕਿਉਂਕਿ ਬਹੁਤੇ ਸਾਰੇ ਚੈਨਲ ਹੁੰਦੇ ਨੇ ਜਿਹੜੇ ਪੈਸਾ ਲੈ ਲੈਂਦੇ ਨੇ, ਉਸ ਤੋਂ ਬਾਅਦ ਕਿਸੇ ਦੇ ਮਰਜ਼ੀ ਖਿਲਾਫ ਇੱਕ ਮੁਹਿੰਮ ਖੜੀ ਕਰਾ ਲਓ, ਉਹਨਾਂ ਨੂੰ ਕੋਈ ਮਤਲਬ ਨਹੀਂ। ਪਰ ਜਦੋਂ ਕਿਸੇ ਦੇ ਖਿਲਾਫ ਕੋਈ ਪ੍ਰਚਾਰ ਹੁੰਦਾ, ਕੋਈ ਚੈਨਲ ਤੇ ਸਪੀਚ ਚੱਲਦੀ ਹੈ, ਤਾਂ ਬੰਦਾ ਛੱਡੋ, ਵੱਡੇ ਵੱਡੇ ਕਰੈਕਟਰ ਤਹਿਸ ਨਹਿਸ ਹੋ ਜਾਂਦੇ ਨੇ, ਮਿੱਟੀ ਪਲੀਤ ਕੀਤੀ ਜਾਂਦੀ ਹੈ ਇਨਸਾਨ ਦੀ ਵੱਡੇ ਪੱਧਰ ਤੇ। ਤਾਂ ਮੈਂ ਚਾਹੁੰਦਾ ਕਿ ਇੱਕ ਸੱਚੇ ਬੰਦੇ ਨੂੰ, ਜਿਹਦੇ ਉੱਤੇ ਹਾਲਾਂਕਿ ਦੋਸ਼ ਸਾਬਤ ਨਹੀਂ ਹੋਏ, ਉਸ ਬੰਦੇ ਨੂੰ ਇਹਨਾਂ ਗੱਲਾਂ ਤੋਂ ਬਚਾਉਣ ਦੀ ਖਾਤਰ ਆਪਾਂ ਵੀ ਇੱਕ ਪਾਸੇ ਆਪਣਾ ਏਜੰਡਾ ਚਲਾ ਸਕਦੇ ਹਾਂ, ਕਿਉਂਕਿ ਸੱਚ ਦੇ ਨਾਲ ਖੜਨਾ ਕੋਈ ਮਾੜੀ ਗੱਲ ਨਹੀਂ ਹੁੰਦੀ, ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ। ਤਾਂ ਮੈਂ ਚਾਹੂੰਗਾ ਤੁਸੀਂ ਵੱਡੇ ਪੱਧਰ ਤੇ ਗਰੁੱਪਾਂ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਆਪਣਾ ਫਰਜ਼ ਸਮਝ ਕੇ, ਕਿਉਂਕਿ ਸੰਤ Ranjit singh dhadrian wale ਮੇਰਾ ਦਿਲ ਵੀ ਮੰਨਦਾ ਵੀ ਨਿਰਦੋਸ਼ ਨੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।